On Air ਦੇ ਨਾਲ ਜੁੜੇ ਹੋ ਤੁਸੀਂ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਜੈਪੁਰ ਦੀਆਂ, ਜਿੱਥੇ ਜਲ ਥਲ ਹੋਇਆ ਪਿਆ। ਕੁਝ ਘੰਟਿਆਂ ਦੇ ਮੀਂਹ ਦੇ ਕਾਰਨ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਣਾ ਚਾਹੁੰਦੇ ਹਾਂ ਕਿ ਜਿਹੜੀਆਂ ਗੱਡੀਆਂ ਨੇ ਉਹ ਵੀ ਪਾਣੀ ਦੇ ਵਿੱਚ ਰੁੜ ਗਈਆਂ ਨੇ। ਇੰਨਾ ਜਿਹੜਾ ਤੇਜ਼ ਰਫ਼ਤਾਰ ਦੇ ਨਾਲ ਮੀਂਹ ਪਿਆ ਹੈ, ਤੇਜ਼ ਹਵਾਵਾਂ ਚੱਲੀਆਂ ਨੇ ਤੇ ਪੂਰੇ ਇਲਾਕੇ ਦੇ ਵਿੱਚ ਇਸ ਸਮੇਂ ਜਲ ਥਲ ਹੋਇਆ ਪਿਆ। ਕੁਝ ਘੰਟਿਆਂ ਦੇ ਮੀਂਹ ਨੇ ਜੈਪੁਰ ਨੂੰ ਪਾਣੀ ਹੀ ਪਾਣੀ ਕਰ ਦਿੱਤਾ ਹੈ ਤੇ ਜਿਹੜੀਆਂ ਸੜਕਾਂ ਨੇ ਉਹ ਇਸ ਤਰ੍ਹਾਂ ਲੱਗ ਰਹੀਆਂ ਨੇ ਕਿ ਸੜਕਾਂ ਨਹੀਂ ਸਗੋਂ ਦਰਿਆ ਦੇ ਵਿੱਚੋਂ ਦੀਆਂ ਗੱਡੀਆਂ ਲੰਘ ਰਹੀਆਂ ਨੇ ਤੇ ਗੱਡੀਆਂ ਵੀ ਕਈ ਡੁੱਬ ਚੁੱਕੀਆਂ ਨੇ। ਕਈ ਜਿਹੜੀ ਗੱਡੀਆਂ ਰੋਡ ਦੇ ਉੱਤੇ ਜਾ ਵੀ ਰਹੀਆਂ ਨੇ, ਉਹਨਾਂ ਨੂੰ ਵੀ ਪਾਣੀ ਧੱਕ ਮਾਰ ਕੇ ਹੇਠ ਦੇ ਪਾਸੇ ਨੂੰ ਰੋੜਨ ਦੀ ਪੂਰੀ ਕੋਸ਼ਿਸ਼ ਕਰਦਾ ਹੈ, ਪਰ ਜਿਹੜੀ ਵੱਡੀ ਗੱਡੀਆਂ ਨੇ ਉਹ ਤਾਂ ਕ੍ਰੋਸ ਕਰ ਰਹੀਆਂ ਨੇ ਤੇ ਬਾਕੀ ਜਿਹੜੇ ਛੋਟੇ ਵਾਹਨ ਨੇ ਜਾਂ ਤਾਂ ਫਿਰ ਉਹ ਖੜ ਗਏ ਨੇ, ਖੜੋਤ ਗਏ ਨੇ ਜਾਂ ਫਿਰ ਉਹ ਪਾਣੀ ਦੇ ਵਿੱਚ ਰੁੜ ਗਏ ਨੇ। ਤੇ ਇਸ ਸਮੇਂ ਜਿਹੜਾ ਜੈਪੁਰ ਦਾ ਹਾਲ ਹੈ ਉਹ ਹਾਲੋਂ ਬੇਹਾਲ ਹੋਇਆ ਪਿਆ। ਜਨਜੀਵਨ ਕੁਝ ਘੰਟਿਆਂ ਦੇ ਵਿੱਚ ਹੀ ਪ੍ਰਭਾਵਿਤ ਹੋ ਗਿਆ। ਇਲਾਕੇ ਦੇ ਵਿੱਚ ਪਾਣੀ ਹੀ ਪਾਣੀ ਭਰਿਆ ਹੋਇਆ। ਜਿਹੜੇ ਨੀਵੇਂ ਥਾਂ ਨੇ, ਭਾਵ ਜਿਹੜੇ ਫਲੈਟ ਬਣੇ ਹੋਏ ਨੇ, ਜਿਹੜੇ ਨੀਵੇਂ ਪੱਧਰ ਦੇ ਉੱਤੇ ਨੇ, ਜਿਨ੍ਹਾਂ ਦੇ ਵਿੱਚ ਬੇਸਮੈਂਟਸ ਬਣੇ ਹੋਏ ਨੇ, ਉਹਨਾਂ ਦੀ ਬੇਸਮੈਂਟ ਦੇ ਵਿੱਚ ਵੀ ਪਾਣੀ ਭਰ ਗਿਆ, ਕਿਉਂਕਿ ਜਿਹੜੀ ਬੇਸਮੈਂਟਸ ਬਣੀ ਹੁੰਦੀਆਂ ਨੇ ਉਹਨਾਂ ਦੇ ਵਿੱਚ ਖਾਸ ਕਰਕੇ ਜਿਹੜੇ ਫਲੈਟ ਦੇ ਵਿੱਚ ਰਹਿਣ ਵਾਲੇ ਲੋਕ ਹੁੰਦੇ ਨੇ, ਉਹਨਾਂ ਦੀਆਂ ਗੱਡੀਆਂ ਖੜਦੀਆਂ ਨੇ ਤੇ ਪਾਰਕਿੰਗ ਹੁੰਦੀ ਹੈ ਤੇ ਉਹ ਪਾਰਕਿੰਗ ਵੀ ਇਸ ਸਮੇਂ ਪੂਰੀ ਤਰ੍ਹਾਂ ਦੇ ਨਾਲ ਪਾਣੀ ਹੀ ਪਾਣੀ ਹੋਈ ਪਈ ਹੈ ਤੇ ਜਿਹੜੀਆਂ ਕਾਰਾਂ ਨੇ, ਜਿਹੜੇ ਸਕੂਟਰ ਵਾਹਨ ਨੇ, ਉਹ ਪੂਰੀ ਤਰ੍ਹਾਂ ਨਾਲ ਡੁੱਬੇ ਹੋਏ ਨੇ। ਹਾਲਾਂਕਿ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਹੈ ਰੈੱਡ ਅਲਰਟ ਮੌਸਮ ਵਿਭਾਗ ਦੇ ਵੱਲੋਂ ਕੀਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਤੇਜ਼ ਰਫ਼ਤਾਰ ਦੇ ਨਾਲ ਹਵਾਵਾਂ ਵੀ ਚੱਲਣਗੀਆਂ ਤੇ ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈ ਉਹ ਮੀਂਹ ਵੀ ਪਵੇਗਾ। ਅਸਮਾਨ ਦੇ ਵਿੱਚੋਂ ਇਸ ਸਮੇਂ ਪਾਣੀ ਇਸ ਕਦਰ ਡਿੱਗ ਰਿਹਾ ਹੈ ਕਿ ਜਿਸ ਨੇ ਜਿਹੜਾ ਆਮ ਜਨਜੀਵਨ ਹੈ ਪ੍ਰਭਾਵਿਤ ਕਰਦਾ। ਲੋਕਾਂ ਨੂੰ ਇਸ ਸਮੇਂ ਸਿਰਫ ਤੇ ਸਿਰਫ ਇਹੀ ਨਜ਼ਰ ਆ ਰਿਹਾ ਕਿ ਸਿਰਫ ਜੇ ਪਾਰੇ ਪਾਸੇ ਵੇਖਦੇ ਨੇ ਤਾਂ ਪਾਣੀ ਨਜ਼ਰ ਆਉਂਦਾ ਹੈ ਤੇ ਰੱਬ ਵੱਲ ਹੁਣ ਲੋਕ ਆਸਾਂ ਟਿਕਾਈ ਬੈਠੇ ਨੇ ਤੇ ਕਦੋਂ ਇਹ ਮੀਂਹ ਰੁਕੇਗਾ, ਕਦੋਂ ਇਹ ਜਿਹੜਾ ਜਲਥਲ ਬਣਿਆ ਹੋਇਆ ਇਹ ਬਿਲਕੁਲ ਆਮ ਦੀ ਤਰ੍ਹਾਂ ਹੋਵੇਗਾ। ਹਾਲਾਂਕਿ ਇਲਾਕੇ ਦੇ ਵਿੱਚ ਇਸ ਸਮੇਂ ਜਿਹੜਾ ਮਾਹੌਲ ਹੈ ਸਹਿਮ ਦਾ ਬਣਿਆ ਹੋਇਆ। ਪ੍ਰਸ਼ਾਸਨ ਦੇ ਵੱਲੋਂ ਜਿਹੜੀ ਤਿਆਰੀਆਂ ਨੇ ਪੂਰੀਆਂ ਕਰ ਲਈਆਂ ਗਈਆਂ ਨੇ, ਜਿਹੜੇ ਗਟਰਸ ਨੇ ਉਹ ਵੀ ਬੰਦ ਹੋ ਗਏ ਨੇ। ਫਲੱਡ ਦੇ ਟਾਈਪ ਦਾ ਜੈਪੁਰ ਇਸ ਸਮੇਂ ਬਣਿਆ ਹੋਇਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਹੀ ਹੋਰ ਤਾਦਾਦ ਦੇ ਵਿੱਚ ਮੀਂਹ ਪਿਆ, ਅਸਮਾਨ ਦੇ ਵਿੱਚੋਂ ਕਹਿਰ ਵਰਿਆ, ਤਾਂ ਲੋਕਾਂ ਲਈ ਇਹ ਬਹੁਤ ਵੱਡੀ ਆਫਤ ਹੋਵੇਗੀ। ਕੁਦਰਤੀ ਆਫਤ ਜੈਪੁਰ ਵਾਸੀਆਂ ਨੂੰ ਬਹੁਤ ਵੱਡੀ ਜਿਹੜੀ ਚਿੰਤਾ ਦੇ ਵਿੱਚ ਫਸਾ ਦੇਵੇਗੀ, ਵੱਡੀ ਮੁਸ਼ਕਲਾਂ ਖੜੀਆਂ ਹੋਈਆਂ ਨੇ। ਹਾਲਾਂਕਿ ਇਸ ਸਮੇਂ ਜਿਹੜਾ ਪੂਰੇ ਪਾਸੇ, ਪੂਰੇ ਜੇ ਉੱਤਰ ਭਾਰਤ ਦੀ ਗੱਲ ਕੀਤੀ ਜਾਵੇ, ਇੱਕ ਮੌਸਮ ਦਾ ਅਜਿਹਾ ਬਣਿਆ ਹੋਇਆ ਹੈ ਕਿ ਹਰ ਪਾਸੇ ਮੀਂਹ ਪੈ ਰਿਹਾ, ਹਰ ਪਾਸੇ ਬਾਰਿਸ਼ ਹੋ ਰਹੀ ਹੈ ਤੇ ਇਸ ਸਮੇਂ ਜੈਪੁਰ ਦੇ ਵਿੱਚ ਇੰਨੀ ਬਾਰਿਸ਼ ਹੋ ਗਈ ਹੈ ਕਿ ਹਰ ਥਾਂ ਪਾਣੀ ਖੜ ਗਿਆ। ਇਸ ਤੋਂ ਪਹਿਲਾਂ ਜਦੋਂ ਬਰਸਾਤ ਦੀ ਸ਼ੁਰੂਆਤ ਹੋਈ ਸੀ, ਮੌਨਸੂਨ ਪੌਣਾਂ ਦੀ ਜਿਹੜੀ ਐਂਟਰੀ ਹੋਈ ਸੀ, ਉਦੋਂ ਦਿੱਲੀ ਦੇ ਵਿੱਚ ਜਲਥਲ ਹੋਇਆ ਸੀ। india ਗੇਟ ਭਾਵੇਂ ਦਿੱਲੀ ਦਾ ਹੋਵੇ, ਭਾਵੇਂ ਏਮਜ਼ ਹਸਪਤਾਲ ਹੋਵੇ, ਭਾਵੇਂ ਲਾਲ ਕਿਲਾ ਹੋਵੇ, ਭਾਵੇਂ ਜਿਹੜਾ ਮੇਨ ਬੱਸ ਸਟੈਂਡ ਹੈ ਦਿੱਲੀ ਦਾ, ਉਹ ਵੀ ਪਾਣੀ ਦੇ ਨਾਲ ਭਰ ਗਿਆ ਸੀ ਤੇ ਲੋਕਾਂ ਨੂੰ ਬਹੁਤ ਹੀ ਵੱਡੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ ਤੇ ਅਜਿਹੇ ਹੀ ਹਾਲਾਤ ਹੁਣ ਜੈਪੁਰ ਦੇ ਬਣੇ ਹੋਏ ਨੇ। ਹਰ ਪਾਸੇ ਨਜ਼ਰ ਆ ਰਿਹਾ ਤਾਂ ਪਾਣੀ ਨਜ਼ਰ ਆ ਰਿਹਾ। ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਬਹੁਤ ਜ਼ਿਆਦਾ ਵੱਧ ਗਈਆਂ ਨੇ, ਜਿਨ੍ਹਾਂ ਨੇ ਸ਼ਾਮ ਸਵੇਰੇ ਆਪਣੇ ਘਰਾਂ ਤੋਂ ਬਾਹਰ ਜਾਣਾ ਹੁੰਦਾ ਜਾਂ ਘਰਾਂ ਨੂੰ ਵਾਪਸ ਆਉਣਾ ਹੁੰਦਾ, ਭਾਵ ਕੰਮਾਂ ਕਾਰਾਂ ਵਾਲੇ ਲੋਕ ਨੇ, ਉਹਨਾਂ ਦੇ ਲਈ ਵੱਡੀ ਚਿੰਤਾ ਬਣੀ ਹੋਈ ਹੈ। ਤੇ ਮੌਸਮ ਵਿਭਾਗ ਨੇ ਇਸ ਚਿੰਤਾ ਨੂੰ ਉਦੋਂ ਹੋਰ ਵਧਾ ਦਿੱਤਾ ਜਦੋਂ ਇਹ ਗੱਲ ਦੀ ਜਾਣਕਾਰੀ ਦੇ ਦਿੱਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਕਿ ਮੀਂਹ ਇਸੇ ਤਰ੍ਹਾਂ ਹੀ ਵਰੇਗਾ, ਅਸਮਾਨ ਦੇ ਵਿੱਚੋਂ ਇਸੇ ਤਰ੍ਹਾਂ ਹੀ ਪਾਣੀ ਡਿੱਗੇਗਾ, ਆਫਤ ਇਸੇ ਤਰ੍ਹਾਂ ਹੀ ਡਿੱਗੇਗੀ ਤੇ ਜਿਹੜਾ ਦਲਥਲ ਬਣਿਆ ਹੋਇਆ ਜੈਪੁਰ ਹੈ ਉਹ ਹੋਰ ਵੀ ਜ਼ਿਆਦਾ ਜਲਥਲ ਹੋਵੇਗਾ। ਤੇ ਇਸ ਸਮੇਂ ਜਿਹੜੇ ਉੱਚੇ ਇਲਾਕੇ ਨੇ ਉਹਨਾਂ ਦੇ ਵਿੱਚ ਵੀ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ। ਨੀਵੇਂ ਇਲਾਕਿਆਂ ਦੇ ਵਿੱਚ ਤਾਂ ਇਸ ਸਮੇਂ ਅਜਿਹੇ ਹਾਲਾਤ ਬਣੇ ਹੋਏ ਨੇ ਕਿ ਜੇ ਉੱਥੇ ਨਿਗਾਹ ਮਾਰੀ ਜਾਂਦੀ ਹੈ ਤਾਂ ਸਿਰਫ ਤੇ ਸਿਰਫ ਨਜ਼ਰ ਆਉਂਦਾ ਹੈ ਕਿ ਇੱਥੇ ਦਰਿਆ ਹੈ, ਇੱਥੇ ਕੋਈ ਲੋਕ ਨਹੀਂ ਰਹਿੰਦੇ, ਇੱਥੇ ਕੋਈ ਜਨਜੀਵਨ ਨਹੀਂ ਹੈ, ਸਗੋਂ ਇੱਥੇ ਦਰਿਆ ਹੈ। ਇਸ ਤਰ੍ਹਾਂ ਦੀ ਜਿਹੜੀ ਸਥਿਤੀ ਬਣੀ ਹੋਈ ਹੈ, ਚਾਰੇ ਪਾਸੇ ਸਿਰਫ ਤੇ ਸਿਰਫ, ਭਾਵੇਂ ਸੜਕਾਂ ਦੀ ਗੱਲ ਹੋਵੇ, ਭਾਵੇਂ ਜਿਹੜੇ ਗਰਾਊਂਡ ਨੇ ਉਹਨਾਂ ਦੀ ਗੱਲ ਹੋਵੇ, ਭਾਵੇਂ ਕਿਸੇ ਵੀ ਜਿਹੜੇ ਪੁਲ ਵੀ ਬਣੇ ਹੋਏ ਨੇ ਉਹ ਵੀ ਇਸ ਸਮੇਂ ਪਾਣੀ ਦੇ ਵਿੱਚ ਡੁੱਬਣ ਕਗਾਰ ਖੜੇ ਹੋਏ ਨੇ। ਤੇ ਜਿਹੜੀ ਪਾਰਕਿੰਗਾਂ ਬਣੀ ਹੋਈਆਂ ਨੇ ਨੀਵੇਂ ਪੱਧਰ ਤੇ, ਉਹਨਾਂ ਦੇ ਵਿੱਚ ਗੱਡੀਆਂ ਇਸ ਤਰ੍ਹਾਂ ਨਜ਼ਰ ਆ ਰਹੀਆਂ ਨੇ ਕਿ ਜਿਸ ਤਰ੍ਹਾਂ ਸਥਿਤੀ ਹੁੰਦੀ ਹੈ ਕਿ ਨਹਿਰ ਦੇ ਵਿੱਚ ਜਾਂ ਨਦੀ ਦੇ ਵਿੱਚ ਜਾਂ ਕਿਸੇ ਝੀਲ ਦੇ ਵਿੱਚ ਕਿਸ਼ਤੀਆਂ ਤਰਦੀ ਹੁੰਦੀਆਂ, ਇਸ ਤਰ੍ਹਾਂ ਦੀ ਸਥਿਤੀ ਜੈਪੁਰ ਦੇ ਵਿੱਚ ਬਣੀ ਹੋਈ ਹੈ। ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਤਿਆਰੀਆਂ ਨੇ ਉਹ ਆਰੰਭ ਲਈ ਗਈਆਂ ਨੇ। ਐਨਡੀਆਰਐਫ ਦੀ ਟੀਮਾਂ ਨੂੰ ਵੀ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਥਿਤੀ ਹੈ ਉਹ ਬਦ ਤੋਂ ਬਦਤਰ ਹੋ ਸਕਦੀ ਹੈ। ਪਰ ਕੁਝ ਘੰਟਿਆਂ ਦੇ ਮੀਂਹ ਨੇ ਜੈਪੁਰ ਨੂੰ ਜਲਥਲ ਕਰ ਦਿੱਤਾ ਹੈ। ਤਸਵੀਰਾਂ ਵੇਖ ਕੇ ਹਰ ਕੋਈ ਇਹੀ ਨਜ਼ਰ ਅੰਦਾਜ਼ ਲਗਾ ਰਿਹਾ ਕਿ ਜੈਪੁਰ ਦਾ ਹੁਣ ਬਣੇਗਾ ਕੀ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਬਰਸਾਤ ਹੋਈ, ਕਿਉਂਕਿ ਜਿਹੜਾ ਰੈੱਡ ਅਲਰਟ ਹੈ ਉਹ ਜਾਰੀ ਕਰ ਦਿੱਤਾ ਗਿਆ ਮੌਸਮ ਵਿਭਾਗ ਦੇ ਵੱਲੋਂ ਤੇ ਪ੍ਰਸ਼ਾਸਨ ਦੀ ਜਿਹੜੀ ਚਿੰਤਾ ਹੈ ਉਹ ਤਾਂ ਵਧੀ ਹੋਈ ਨਜ਼ਰ ਆ ਹੀ ਰਹੀ ਹੈ ਤੇ ਜਿਹੜਾ ਆਮ ਜਨਜੀਵਨ ਹੈ ਉਹ ਵੀ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਗਿਆ, ਕਿਉਂਕਿ ਲੋਕਾਂ ਦਾ ਜਿਹੜਾ ਬਾਹਰ ਆਉਣ ਜਾਣ ਦਾ ਰਸਤਾ ਹੁੰਦਾ, ਜਿਹੜੀ ਕਨੈਕਟੀਵਿਟੀ ਹੈ ਉਹ ਟੁੱਟਣ ਦੇ ਕਿਨਾਰੇ ਲੱਗਦੀ ਨਜ਼ਰ ਆ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਜਿਹੜਾ ਮੀਂਹ ਹੈ ਹੋਰ ਜ਼ਿਆਦਾ ਵਰਿਆ। ਨਾਲ ਜੁੜੇ ਹੋ ਤੁਸੀਂ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਜੈਪੁਰ ਦੀਆਂ, ਜਿੱਥੇ ਜਲ ਥਲ ਹੋਇਆ ਪਿਆ। ਕੁਝ ਘੰਟਿਆਂ ਦੇ ਮੀਂਹ ਦੇ ਕਾਰਨ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਣਾ ਚਾਹੁੰਦੇ ਹਾਂ ਕਿ ਜਿਹੜੀਆਂ ਗੱਡੀਆਂ ਨੇ ਉਹ ਵੀ ਪਾਣੀ ਦੇ ਵਿੱਚ ਰੁੜ ਗਈਆਂ ਨੇ। ਇੰਨਾ ਜਿਹੜਾ ਤੇਜ਼ ਰਫ਼ਤਾਰ ਦੇ ਨਾਲ ਮੀਂਹ ਪਿਆ ਹੈ, ਤੇਜ਼ ਹਵਾਵਾਂ ਚੱਲੀਆਂ ਨੇ ਤੇ ਪੂਰੇ ਇਲਾਕੇ ਦੇ ਵਿੱਚ ਇਸ ਸਮੇਂ ਜਲ ਥਲ ਹੋਇਆ ਪਿਆ। ਕੁਝ ਘੰਟਿਆਂ ਦੇ ਮੀਂਹ ਨੇ ਜੈਪੁਰ ਨੂੰ ਪਾਣੀ ਹੀ ਪਾਣੀ ਕਰ ਦਿੱਤਾ ਹੈ ਤੇ ਜਿਹੜੀਆਂ ਸੜਕਾਂ ਨੇ ਉਹ ਇਸ ਤਰ੍ਹਾਂ ਲੱਗ ਰਹੀਆਂ ਨੇ ਕਿ ਸੜਕਾਂ ਨਹੀਂ ਸਗੋਂ ਦਰਿਆ ਦੇ ਵਿੱਚੋਂ ਦੀਆਂ ਗੱਡੀਆਂ ਲੰਘ ਰਹੀਆਂ ਨੇ ਤੇ ਗੱਡੀਆਂ ਵੀ ਕਈ ਡੁੱਬ ਚੁੱਕੀਆਂ ਨੇ, ਕਈ ਜਿਹੜੀ ਗੱਡੀਆਂ ਰੋਡ ਦੇ ਉੱਤੇ ਜਾ ਵੀ ਰਹੀਆਂ ਨੇ, ਉਹਨਾਂ ਨੂੰ ਵੀ ਪਾਣੀ ਧੱਕ ਮਾਰ ਕੇ ਹੇਠ ਦੇ ਪਾਸੇ ਨੂੰ ਰੋੜਨ ਦੀ ਪੂਰੀ ਕੋਸ਼ਿਸ਼ ਕਰਦਾ ਹੈ, ਪਰ ਜਿਹੜੀ ਵੱਡੀ ਗੱਡੀਆਂ ਨੇ ਉਹ ਤਾਂ ਕ੍ਰੋਸ ਕਰ ਰਹੀਆਂ ਨੇ ਤੇ ਬਾਕੀ ਜਿਹੜੇ ਛੋਟੇ ਵਾਹਨ ਨੇ ਜਾਂ ਤਾਂ ਫਿਰ ਉਹ ਖੜ ਗਏ ਨੇ, ਖੜੋਤ ਗਏ ਨੇ ਜਾਂ ਫਿਰ ਉਹ ਪਾਣੀ ਦੇ ਵਿੱਚ ਰੁੜ ਗਏ ਨੇ। ਤੇ ਇਸ ਸਮੇਂ ਜਿਹੜਾ ਜੈਪੁਰ ਦਾ ਹਾਲ ਹੈ ਉਹ ਹਾਲੋਂ ਬੇਹਾਲ ਹੋਇਆ ਪਿਆ। ਜਨਜੀਵਨ ਕੁਝ ਘੰਟਿਆਂ ਦੇ ਵਿੱਚ ਹੀ ਪ੍ਰਭਾਵਿਤ ਹੋ ਗਿਆ। ਇਲਾਕੇ ਦੇ ਵਿੱਚ ਪਾਣੀ ਹੀ ਪਾਣੀ ਭਰਿਆ ਹੋਇਆ। ਜਿਹੜੇ ਨੀਵੇਂ ਥਾਂ ਨੇ, ਭਾਵ ਜਿਹੜੇ ਫਲੈਟ ਬਣੇ ਹੋਏ ਨੇ, ਜਿਹੜੇ ਨੀਵੇਂ ਪੱਧਰ ਦੇ ਉੱਤੇ ਨੇ, ਜਿਨ੍ਹਾਂ ਦੇ ਵਿੱਚ ਬੇਸਮੈਂਟਸ ਬਣੇ ਹੋਏ ਨੇ, ਉਹਨਾਂ ਦੀ ਬੇਸਮੈਂਟ ਦੇ ਵਿੱਚ ਵੀ ਪਾਣੀ ਭਰ ਗਿਆ, ਕਿਉਂਕਿ ਜਿਹੜੀ ਬੇਸਮੈਂਟਸ ਬਣੀ ਹੁੰਦੀਆਂ ਨੇ ਉਹਨਾਂ ਦੇ ਵਿੱਚ ਖਾਸ ਕਰਕੇ ਜਿਹੜੇ ਫਲੈਟ ਦੇ ਵਿੱਚ ਰਹਿਣ ਵਾਲੇ ਲੋਕ ਹੁੰਦੇ ਨੇ, ਉਹਨਾਂ ਦੀਆਂ ਗੱਡੀਆਂ ਖੜਦੀਆਂ ਨੇ ਤੇ ਪਾਰਕਿੰਗ ਹੁੰਦੀ ਹੈ, ਤੇ ਉਹ ਪਾਰਕਿੰਗ ਵੀ ਇਸ ਸਮੇਂ ਪੂਰੀ ਤਰ੍ਹਾਂ ਦੇ ਨਾਲ ਪਾਣੀ ਹੀ ਪਾਣੀ ਹੋਈ ਪਈ ਹੈ ਤੇ ਜਿਹੜੀਆਂ ਕਾਰਾਂ ਨੇ, ਜਿਹੜੇ ਸਕੂਟਰ ਵਾਹਨ ਨੇ, ਉਹ ਪੂਰੀ ਤਰ੍ਹਾਂ ਨਾਲ ਡੁੱਬੇ ਹੋਏ ਨੇ। ਹਾਲਾਂਕਿ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਹੈ ਰੈੱਡ ਅਲਰਟ ਮੌਸਮ ਵਿਭਾਗ ਦੇ ਵੱਲੋਂ ਕੀਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਤੇਜ਼ ਰਫ਼ਤਾਰ ਦੇ ਨਾਲ ਹਵਾਵਾਂ ਵੀ ਚੱਲਣਗੀਆਂ ਤੇ ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈ ਉਹ ਮੀਂਹ ਵੀ ਪਵੇਗਾ। ਅਸਮਾਨ ਦੇ ਵਿੱਚੋਂ ਇਸ ਸਮੇਂ ਪਾਣੀ ਇਸ ਕਦਰ ਡਿੱਗ ਰਿਹਾ ਹੈ ਕਿ ਜਿਸ ਨੇ ਜਿਹੜਾ ਆਮ ਜਨਜੀਵਨ ਹੈ ਪ੍ਰਭਾਵਿਤ ਕਰਦਾ। ਲੋਕਾਂ ਨੂੰ ਇਸ ਸਮੇਂ ਸਿਰਫ ਤੇ ਸਿਰਫ ਇਹੀ ਨਜ਼ਰ ਆ ਰਿਹਾ ਕਿ ਸਿਰਫ ਜੇ ਪਾਰੇ ਪਾਸੇ ਵੇਖਦੇ ਨੇ ਤਾਂ ਪਾਣੀ ਨਜ਼ਰ ਆਉਂਦਾ ਹੈ ਤੇ ਰੱਬ ਵੱਲ ਹੁਣ ਲੋਕ ਆਸਾਂ ਟਿਕਾਈ ਬੈਠੇ ਨੇ ਤੇ ਕਦੋਂ ਇਹ ਮੀਂਹ ਰੁਕੇਗਾ, ਕਦੋਂ ਇਹ ਜਿਹੜਾ ਜਲਥਲ ਬਣਿਆ ਹੋਇਆ ਇਹ ਬਿਲਕੁਲ ਆਮ ਦੀ ਤਰ੍ਹਾਂ ਹੋਵੇਗਾ। ਹਾਲਾਂਕਿ ਇਲਾਕੇ ਦੇ ਵਿੱਚ ਇਸ ਸਮੇਂ ਜਿਹੜਾ ਮਾਹੌਲ ਹੈ ਸਹਿਮ ਦਾ ਬਣਿਆ ਹੋਇਆ। ਪ੍ਰਸ਼ਾਸਨ ਦੇ ਵੱਲੋਂ ਜਿਹੜੀ ਤਿਆਰੀਆਂ ਨੇ ਪੂਰੀਆਂ ਕਰ ਲਈਆਂ ਗਈਆਂ ਨੇ, ਜਿਹੜੇ ਗਟਰਸ ਨੇ ਉਹ ਵੀ ਬੰਦ ਹੋ ਗਏ ਨੇ। ਫਲੱਡ ਦੇ ਟਾਈਪ ਦਾ ਜੈਪੁਰ ਇਸ ਸਮੇਂ ਬਣਿਆ ਹੋਇਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਹੀ ਹੋਰ ਤਾਦਾਦ ਦੇ ਵਿੱਚ ਮੀਂਹ ਪਿਆ, ਅਸਮਾਨ ਦੇ ਵਿੱਚੋਂ ਕਹਿਰ ਵਰਿਆ, ਤਾਂ ਲੋਕਾਂ ਲਈ ਇਹ ਬਹੁਤ ਵੱਡੀ ਆਫਤ ਹੋਵੇਗੀ। ਕੁਦਰਤੀ ਆਫਤ ਜੈਪੁਰ ਵਾਸੀਆਂ ਨੂੰ ਬਹੁਤ ਵੱਡੀ ਜਿਹੜੀ ਚਿੰਤਾ ਦੇ ਵਿੱਚ ਫਸਾ ਦੇਵੇਗੀ, ਵੱਡੀ ਮੁਸ਼ਕਲਾਂ ਖੜੀਆਂ ਹੋਈਆਂ ਨੇ। ਹਾਲਾਂਕਿ ਇਸ ਸਮੇਂ ਜਿਹੜਾ ਪੂਰੇ ਪਾਸੇ, ਪੂਰੇ ਜੇ ਉੱਤਰ ਭਾਰਤ ਦੀ ਗੱਲ ਕੀਤੀ ਜਾਵੇ, ਇੱਕ ਮੌਸਮ ਦਾ ਅਜਿਹਾ ਬਣਿਆ ਹੋਇਆ ਹੈ ਕਿ ਹਰ ਪਾਸੇ ਮੀਂਹ ਪੈ ਰਿਹਾ, ਹਰ ਪਾਸੇ ਬਾਰਿਸ਼ ਹੋ ਰਹੀ ਹੈ ਤੇ ਇਸ ਸਮੇਂ ਜੈਪੁਰ ਦੇ ਵਿੱਚ ਇੰਨੀ ਬਾਰਿਸ਼ ਹੋ ਗਈ ਹੈ ਕਿ ਹਰ ਥਾਂ ਪਾਣੀ ਖੜ ਗਿਆ। ਇਸ ਤੋਂ ਪਹਿਲਾਂ ਜਦੋਂ ਬਰਸਾਤ ਦੀ ਸ਼ੁਰੂਆਤ ਹੋਈ ਸੀ, ਮੌਨਸੂਨ ਪੌਣਾਂ ਦੀ ਜਿਹੜੀ ਐਂਟਰੀ ਹੋਈ ਸੀ, ਉਦੋਂ ਦਿੱਲੀ ਦੇ ਵਿੱਚ ਜਲਥਲ ਹੋਇਆ ਸੀ। india ਗੇਟ ਭਾਵੇਂ ਦਿੱਲੀ ਦਾ ਹੋਵੇ, ਭਾਵੇਂ ਏਮਜ਼ ਹਸਪਤਾਲ ਹੋਵੇ, ਭਾਵੇਂ ਲਾਲ ਕਿਲਾ ਹੋਵੇ, ਭਾਵੇਂ ਜਿਹੜਾ ਮੇਨ ਬੱਸ ਸਟੈਂਡ ਹੈ ਦਿੱਲੀ ਦਾ, ਉਹ ਵੀ ਪਾਣੀ ਦੇ ਨਾਲ ਭਰ ਗਿਆ ਸੀ ਤੇ ਲੋਕਾਂ ਨੂੰ ਬਹੁਤ ਹੀ ਵੱਡੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਤੇ ਅਜਿਹੇ ਹੀ ਹਾਲਾਤ ਹੁਣ ਜੈਪੁਰ ਦੇ ਬਣੇ ਹੋਏ ਨੇ। ਹਰ ਪਾਸੇ ਨਜ਼ਰ ਆ ਰਿਹਾ ਤਾਂ ਪਾਣੀ ਨਜ਼ਰ ਆ ਰਿਹਾ। ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਬਹੁਤ ਜ਼ਿਆਦਾ ਵੱਧ ਗਈਆਂ ਨੇ, ਜਿਨ੍ਹਾਂ ਨੇ ਸ਼ਾਮ ਸਵੇਰੇ ਆਪਣੇ ਘਰਾਂ ਤੋਂ ਬਾਹਰ ਜਾਣਾ ਹੁੰਦਾ ਜਾਂ ਘਰਾਂ ਨੂੰ ਵਾਪਸ ਆਉਣਾ ਹੁੰਦਾ, ਭਾਵ ਕੰਮਾਂ ਕਾਰਾਂ ਵਾਲੇ ਲੋਕ ਨੇ, ਉਹਨਾਂ ਦੇ ਲਈ ਵੱਡੀ ਚਿੰਤਾ ਬਣੀ ਹੋਈ ਹੈ। ਤੇ ਮੌਸਮ ਵਿਭਾਗ ਨੇ ਇਸ ਚਿੰਤਾ ਨੂੰ ਉਦੋਂ ਹੋਰ ਵਧਾ ਦਿੱਤਾ ਜਦੋਂ ਇਹ ਗੱਲ ਦੀ ਜਾਣਕਾਰੀ ਦੇ ਦਿੱਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਕਿ ਮੀਂਹ ਇਸੇ ਤਰ੍ਹਾਂ ਹੀ ਵਰੇਗਾ, ਅਸਮਾਨ ਦੇ ਵਿੱਚੋਂ ਇਸੇ ਤਰ੍ਹਾਂ ਹੀ ਪਾਣੀ ਡਿੱਗੇਗਾ, ਆਫਤ ਇਸੇ ਤਰ੍ਹਾਂ ਹੀ ਡਿੱਗੇਗੀ ਤੇ ਜਿਹੜਾ ਦਲਥਲ ਬਣਿਆ ਹੋਇਆ ਜੈਪੁਰ ਹੈ ਉਹ ਹੋਰ ਵੀ ਜ਼ਿਆਦਾ ਜਲਥਲ ਹੋਵੇਗਾ। ਤੇ ਇਸ ਸਮੇਂ ਜਿਹੜੇ ਉੱਚੇ ਇਲਾਕੇ ਨੇ ਉਹਨਾਂ ਦੇ ਵਿੱਚ ਵੀ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ। ਨੀਵੇਂ ਇਲਾਕਿਆਂ ਦੇ ਵਿੱਚ ਤਾਂ ਇਸ ਸਮੇਂ ਅਜਿਹੇ ਹਾਲਾਤ ਬਣੇ ਹੋਏ ਨੇ ਕਿ ਜੇ ਉੱਥੇ ਨਿਗਾਹ ਮਾਰੀ ਜਾਂਦੀ ਹੈ ਤਾਂ ਸਿਰਫ ਤੇ ਸਿਰਫ ਨਜ਼ਰ ਆਉਂਦਾ ਹੈ ਕਿ ਇੱਥੇ ਦਰਿਆ ਹੈ, ਇੱਥੇ ਕੋਈ ਲੋਕ ਨਹੀਂ ਰਹਿੰਦੇ, ਇੱਥੇ ਕੋਈ ਜਨਜੀਵਨ ਨਹੀਂ ਹੈ, ਸਗੋਂ ਇੱਥੇ ਦਰਿਆ ਹੈ। ਇਸ ਤਰ੍ਹਾਂ ਦੀ ਜਿਹੜੀ ਸਥਿਤੀ ਬਣੀ ਹੋਈ ਹੈ ਚਾਰੇ ਪਾਸੇ ਸਿਰਫ ਤੇ ਸਿਰਫ, ਭਾਵੇਂ ਸੜਕਾਂ ਦੀ ਗੱਲ ਹੋਵੇ, ਭਾਵੇਂ ਜਿਹੜੇ ਗਰਾਊਂਡ ਨੇ ਉਹਨਾਂ ਦੀ ਗੱਲ ਹੋਵੇ, ਭਾਵੇਂ ਕਿਸੇ ਵੀ ਜਿਹੜੇ ਪੁਲ ਵੀ ਬਣੇ ਹੋਏ ਨੇ, ਉਹ ਵੀ ਇਸ ਸਮੇਂ ਪਾਣੀ ਦੇ ਵਿੱਚ ਡੁੱਬਣ ਕਗਾਰ ਖੜੇ ਹੋਏ ਨੇ ਤੇ ਜਿਹੜੀ ਪਾਰਕਿੰਗਾਂ ਬਣੀ ਹੋਈਆਂ ਨੇ ਨੀਵੇਂ ਪੱਧਰ ਤੇ, ਉਹਨਾਂ ਦੇ ਵਿੱਚ ਗੱਡੀਆਂ ਇਸ ਤਰ੍ਹਾਂ ਨਜ਼ਰ ਆ ਰਹੀਆਂ ਨੇ ਕਿ ਜਿਸ ਤਰ੍ਹਾਂ ਸਥਿਤੀ ਹੁੰਦੀ ਹੈ ਕਿ ਨਹਿਰ ਦੇ ਵਿੱਚ ਜਾਂ ਨਦੀ ਦੇ ਵਿੱਚ ਜਾਂ ਕਿਸੇ ਝੀਲ ਦੇ ਵਿੱਚ ਕਿਸ਼ਤੀਆਂ ਤਰਦੀ ਹੁੰਦੀਆਂ, ਇਸ ਤਰ੍ਹਾਂ ਦੀ ਸਥਿਤੀ ਜੈਪੁਰ ਦੇ ਵਿੱਚ ਬਣੀ ਹੋਈ ਹੈ। ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਤਿਆਰੀਆਂ ਨੇ ਉਹ ਆਰੰਭ ਲਈ ਗਈਆਂ ਨੇ। ਐਨਡੀਆਰਐਫ ਦੀ ਟੀਮਾਂ ਨੂੰ ਵੀ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਥਿਤੀ ਹੈ ਉਹ ਬਦ ਤੋਂ ਬਦਤਰ ਹੋ ਸਕਦੀ ਹੈ, ਪਰ ਕੁਝ ਘੰਟਿਆਂ ਦੇ ਮੀਂਹ ਨੇ ਜੈਪੁਰ ਨੂੰ ਜਲਥਲ ਕਰ ਦਿੱਤਾ ਹੈ। ਤਸਵੀਰਾਂ ਵੇਖ ਕੇ ਹਰ ਕੋਈ ਇਹੀ ਨਜ਼ਰ ਅੰਦਾਜ਼ ਲਗਾ ਰਿਹਾ ਕਿ ਜੈਪੁਰ ਦਾ ਹੁਣ ਬਣੇਗਾ ਕੀ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਬਰਸਾਤ ਹੋਈ, ਕਿਉਂਕਿ ਜਿਹੜਾ ਰੈੱਡ ਅਲਰਟ ਹੈ ਉਹ ਜਾਰੀ ਕਰ ਦਿੱਤਾ ਗਿਆ ਮੌਸਮ ਵਿਭਾਗ ਦੇ ਵੱਲੋਂ ਤੇ ਪ੍ਰਸ਼ਾਸਨ ਦੀ ਜਿਹੜੀ ਚਿੰਤਾ ਹੈ ਉਹ ਤਾਂ ਵਧੀ ਹੋਈ ਨਜ਼ਰ ਆ ਹੀ ਰਹੀ ਹੈ ਤੇ ਜਿਹੜਾ ਆਮ ਜਨਜੀਵਨ ਹੈ ਉਹ ਵੀ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਗਿਆ, ਕਿਉਂਕਿ ਲੋਕਾਂ ਦਾ ਜਿਹੜਾ ਬਾਹਰ ਆਉਣ ਜਾਣ ਦਾ ਰਸਤਾ ਹੁੰਦਾ, ਜਿਹੜੀ ਕਨੈਕਟੀਵਿਟੀ ਹੈ ਉਹ ਟੁੱਟਣ ਦੇ ਕਿਨਾਰੇ ਲੱਗਦੀ ਨਜ਼ਰ ਆ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਜਿਹੜਾ ਮੀਂਹ ਹੈ ਹੋਰ ਜ਼ਿਆਦਾ ਵਰਿਆ। On Air ਦੇ ਨਾਲ ਜੁੜੇ ਹੋ ਤੁਸੀਂ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਜੈਪੁਰ ਦੀਆਂ, ਜਿੱਥੇ ਜਲਥਲ ਹੋਇਆ ਪਿਆ। ਕੁਝ ਘੰਟਿਆਂ ਦੇ ਮੀਂਹ ਦੇ ਕਾਰਨ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਣਾ ਚਾਹੁੰਦੇ ਹਾਂ ਕਿ ਜਿਹੜੀਆਂ ਗੱਡੀਆਂ ਨੇ ਉਹ ਵੀ ਪਾਣੀ ਦੇ ਵਿੱਚ ਰੁੜ ਗਈਆਂ ਨੇ। ਇੰਨਾ ਜਿਹੜਾ ਤੇਜ਼ ਰਫ਼ਤਾਰ ਦੇ ਨਾਲ ਮੀਂਹ ਪਿਆ ਹੈ, ਤੇਜ਼ ਹਵਾਵਾਂ ਚੱਲੀਆਂ ਨੇ ਤੇ ਪੂਰੇ ਇਲਾਕੇ ਦੇ ਵਿੱਚ ਇਸ ਸਮੇਂ ਜਲਥਲ ਹੋਇਆ ਪਿਆ। ਕੁਝ ਘੰਟਿਆਂ ਦੇ ਮੀਂਹ ਨੇ ਜੈਪੁਰ ਨੂੰ ਪਾਣੀ ਹੀ ਪਾਣੀ ਕਰ ਦਿੱਤਾ ਹੈ ਤੇ ਜਿਹੜੀਆਂ ਸੜਕਾਂ ਨੇ ਉਹ ਇਸ ਤਰ੍ਹਾਂ ਲੱਗ ਰਹੀਆਂ ਨੇ ਕਿ ਸੜਕਾਂ ਨਹੀਂ ਸਗੋਂ ਦਰਿਆ ਦੇ ਵਿੱਚੋਂ ਦੀਆਂ ਗੱਡੀਆਂ ਲੰਘ ਰਹੀਆਂ ਨੇ ਤੇ ਗੱਡੀਆਂ ਵੀ ਕਈ ਡੁੱਬ ਚੁੱਕੀਆਂ ਨੇ। ਕਈ ਜਿਹੜੀ ਗੱਡੀਆਂ ਰੋਡ ਦੇ ਉੱਤੇ ਜਾ ਵੀ ਰਹੀਆਂ ਨੇ, ਉਹਨਾਂ ਨੂੰ ਵੀ ਪਾਣੀ ਧੱਕ ਮਾਰ ਕੇ ਹੇਠ ਦੇ ਪਾਸੇ ਨੂੰ ਰੋੜਨ ਦੀ ਪੂਰੀ ਕੋਸ਼ਿਸ਼ ਕਰਦਾ ਹੈ, ਪਰ ਜਿਹੜੀ ਵੱਡੀ ਗੱਡੀਆਂ ਨੇ ਉਹ ਤਾਂ ਕ੍ਰੋਸ ਕਰ ਰਹੀਆਂ ਨੇ ਤੇ ਬਾਕੀ ਜਿਹੜੇ ਛੋਟੇ ਵਾਹਨ ਨੇ ਜਾਂ ਤਾਂ ਫਿਰ ਉਹ ਖੜ ਗਏ ਨੇ, ਖੜੋਤ ਗਏ ਨੇ ਜਾਂ ਫਿਰ ਉਹ ਪਾਣੀ ਦੇ ਵਿੱਚ ਰੁੜ ਗਏ ਨੇ। ਤੇ ਇਸ ਸਮੇਂ ਜਿਹੜਾ ਜੈਪੁਰ ਦਾ ਹਾਲ ਹੈ ਉਹ ਹਾਲੋਂ ਬੇਹਾਲ ਹੋਇਆ ਪਿਆ। ਜਨਜੀਵਨ ਕੁਝ ਘੰਟਿਆਂ ਦੇ ਵਿੱਚ ਹੀ ਪ੍ਰਭਾਵਿਤ ਹੋ ਗਿਆ। ਇਲਾਕੇ ਦੇ ਵਿੱਚ ਪਾਣੀ ਹੀ ਪਾਣੀ ਭਰਿਆ ਹੋਇਆ। ਜਿਹੜੇ ਨੀਵੇਂ ਥਾਂ ਨੇ, ਭਾਵ ਜਿਹੜੇ ਫਲੈਟ ਬਣੇ ਹੋਏ ਨੇ, ਜਿਹੜੇ ਨੀਵੇਂ ਪੱਧਰ ਦੇ ਉੱਤੇ ਨੇ, ਜਿਨ੍ਹਾਂ ਦੇ ਵਿੱਚ ਬੇਸਮੈਂਟਸ ਬਣੇ ਹੋਏ ਨੇ, ਉਹਨਾਂ ਦੀ ਬੇਸਮੈਂਟ ਦੇ ਵਿੱਚ ਵੀ ਪਾਣੀ ਭਰ ਗਿਆ, ਕਿਉਂਕਿ ਜਿਹੜੀ ਬੇਸਮੈਂਟਸ ਬਣੀ ਹੁੰਦੀਆਂ ਨੇ ਉਹਨਾਂ ਦੇ ਵਿੱਚ ਖਾਸ ਕਰਕੇ ਜਿਹੜੇ ਫਲੈਟ ਦੇ ਵਿੱਚ ਰਹਿਣ ਵਾਲੇ ਲੋਕ ਹੁੰਦੇ ਨੇ, ਉਹਨਾਂ ਦੀਆਂ ਗੱਡੀਆਂ ਖੜਦੀਆਂ ਨੇ ਤੇ ਪਾਰਕਿੰਗ ਹੁੰਦੀ ਹੈ ਤੇ ਉਹ ਪਾਰਕਿੰਗ ਵੀ ਇਸ ਸਮੇਂ ਪੂਰੀ ਤਰ੍ਹਾਂ ਦੇ ਨਾਲ ਪਾਣੀ ਹੀ ਪਾਣੀ ਹੋਈ ਪਈ ਹੈ ਤੇ ਜਿਹੜੀਆਂ ਕਾਰਾਂ ਨੇ, ਜਿਹੜੇ ਸਕੂਟਰ ਵਾਹਨ ਨੇ, ਉਹ ਪੂਰੀ ਤਰ੍ਹਾਂ ਨਾਲ ਡੁੱਬੇ ਹੋਏ ਨੇ। ਹਾਲਾਂਕਿ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਹੈ ਰੈੱਡ ਅਲਰਟ ਮੌਸਮ ਵਿਭਾਗ ਦੇ ਵੱਲੋਂ ਕੀਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਤੇਜ਼ ਰਫ਼ਤਾਰ ਦੇ ਨਾਲ ਹਵਾਵਾਂ ਵੀ ਚੱਲਣਗੀਆਂ ਤੇ ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈ ਉਹ ਮੀਂਹ ਵੀ ਪਵੇਗਾ। ਅਸਮਾਨ ਦੇ ਵਿੱਚੋਂ ਇਸ ਸਮੇਂ ਪਾਣੀ ਇਸ ਕਦਰ ਡਿੱਗ ਰਿਹਾ ਹੈ ਕਿ ਜਿਸ ਨੇ ਜਿਹੜਾ ਆਮ ਜਨਜੀਵਨ ਹੈ ਪ੍ਰਭਾਵਿਤ ਕਰਦਾ ਹੈ। ਲੋਕਾਂ ਨੂੰ ਇਸ ਸਮੇਂ ਸਿਰਫ ਤੇ ਸਿਰਫ ਇਹੀ ਨਜ਼ਰ ਆ ਰਿਹਾ ਕਿ ਸਿਰਫ ਜੇ ਪਾਰੇ ਪਾਸੇ ਵੇਖਦੇ ਨੇ ਤਾਂ ਪਾਣੀ ਨਜ਼ਰ ਆਉਂਦਾ ਹੈ ਤੇ ਰੱਬ ਵੱਲ ਹੁਣ ਲੋਕ ਆਸਾਂ ਟਿਕਾਈ ਬੈਠੇ ਨੇ ਤੇ ਕਦੋਂ ਇਹ ਮੀਂਹ ਰੁਕੇਗਾ, ਕਦੋਂ ਇਹ ਜਿਹੜਾ ਜਲਥਲ ਬਣਿਆ ਹੋਇਆ ਇਹ ਬਿਲਕੁਲ ਆਮ ਦੀ ਤਰ੍ਹਾਂ ਹੋਵੇਗਾ। ਹਾਲਾਂਕਿ ਇਲਾਕੇ ਦੇ ਵਿੱਚ ਇਸ ਸਮੇਂ ਜਿਹੜਾ ਮਾਹੌਲ ਹੈ ਸਹਿਮ ਦਾ ਬਣਿਆ ਹੋਇਆ। ਪ੍ਰਸ਼ਾਸਨ ਦੇ ਵੱਲੋਂ ਜਿਹੜੀ ਤਿਆਰੀਆਂ ਨੇ ਪੂਰੀਆਂ ਕਰ ਲਈਆਂ ਗਈਆਂ ਨੇ, ਜਿਹੜੇ ਗਟਰਸ ਨੇ ਉਹ ਵੀ ਬੰਦ ਹੋ ਗਏ ਨੇ। ਫਲੱਡ ਦੇ ਟਾਈਪ ਦਾ ਜੈਪੁਰ ਇਸ ਸਮੇਂ ਬਣਿਆ ਹੋਇਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਹੀ ਹੋਰ ਤਾਦਾਦ ਦੇ ਵਿੱਚ ਮੀਂਹ ਪਿਆ, ਅਸਮਾਨ ਦੇ ਵਿੱਚੋਂ ਕਹਿਰ ਵਰਿਆ, ਤਾਂ ਲੋਕਾਂ ਲਈ ਇਹ ਬਹੁਤ ਵੱਡੀ ਆਫਤ ਹੋਵੇਗੀ। ਕੁਦਰਤੀ ਆਫਤ ਜੈਪੁਰ ਵਾਸੀਆਂ ਨੂੰ ਬਹੁਤ ਵੱਡੀ ਜਿਹੜੀ ਚਿੰਤਾ ਦੇ ਵਿੱਚ ਫਸਾ ਦੇਵੇਗੀ, ਵੱਡੀ ਮੁਸ਼ਕਲਾਂ ਖੜੀਆਂ ਹੋਈਆਂ ਨੇ। ਹਾਲਾਂਕਿ ਇਸ ਸਮੇਂ ਜਿਹੜਾ ਪੂਰੇ ਪਾਸੇ, ਪੂਰੇ ਜੇ ਉੱਤਰ ਭਾਰਤ ਦੀ ਗੱਲ ਕੀਤੀ ਜਾਵੇ, ਇੱਕ ਮੌਸਮ ਦਾ ਅਜਿਹਾ ਬਣਿਆ ਹੋਇਆ ਹੈ ਕਿ ਹਰ ਪਾਸੇ ਮੀਂਹ ਪੈ ਰਿਹਾ, ਹਰ ਪਾਸੇ ਬਾਰਿਸ਼ ਹੋ ਰਹੀ ਹੈ ਤੇ ਇਸ ਸਮੇਂ ਜੈਪੁਰ ਦੇ ਵਿੱਚ ਇੰਨੀ ਬਾਰਿਸ਼ ਹੋ ਗਈ ਹੈ ਕਿ ਹਰ ਥਾਂ ਪਾਣੀ ਖੜ ਗਿਆ। ਇਸ ਤੋਂ ਪਹਿਲਾਂ ਜਦੋਂ ਬਰਸਾਤ ਦੀ ਸ਼ੁਰੂਆਤ ਹੋਈ ਸੀ, ਮੌਨਸੂਨ ਪੌਣਾਂ ਦੀ ਜਿਹੜੀ ਐਂਟਰੀ ਹੋਈ ਸੀ, ਉਦੋਂ ਦਿੱਲੀ ਦੇ ਵਿੱਚ ਜਲਥਲ ਹੋਇਆ ਸੀ। india ਗੇਟ ਭਾਵੇਂ ਦਿੱਲੀ ਦਾ ਹੋਵੇ, ਭਾਵੇਂ ਏਮਜ਼ ਹਸਪਤਾਲ ਹੋਵੇ, ਭਾਵੇਂ ਲਾਲ ਕਿਲਾ ਹੋਵੇ, ਭਾਵੇਂ ਜਿਹੜਾ ਮੇਨ ਬੱਸ ਸਟੈਂਡ ਹੈ ਦਿੱਲੀ ਦਾ, ਉਹ ਵੀ ਪਾਣੀ ਦੇ ਨਾਲ ਭਰ ਗਿਆ ਸੀ ਤੇ ਲੋਕਾਂ ਨੂੰ ਬਹੁਤ ਹੀ ਵੱਡੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਤੇ ਅਜਿਹੇ ਹੀ ਹਾਲਾਤ ਹੁਣ ਜੈਪੁਰ ਦੇ ਬਣੇ ਹੋਏ ਨੇ। ਹਰ ਪਾਸੇ ਨਜ਼ਰ ਆ ਰਿਹਾ ਤਾਂ ਪਾਣੀ ਨਜ਼ਰ ਆ ਰਿਹਾ। ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਬਹੁਤ ਜ਼ਿਆਦਾ ਵੱਧ ਗਈਆਂ ਨੇ। ਜਿਨ੍ਹਾਂ ਨੇ ਸ਼ਾਮ ਸਵੇਰੇ ਆਪਣੇ ਘਰਾਂ ਤੋਂ ਬਾਹਰ ਜਾਣਾ ਹੁੰਦਾ ਜਾਂ ਘਰਾਂ ਨੂੰ ਵਾਪਸ ਆਉਣਾ ਹੁੰਦਾ, ਭਾਵ ਕੰਮਾਂ ਕਾਰਾਂ ਵਾਲੇ ਲੋਕ ਨੇ, ਉਹਨਾਂ ਦੇ ਲਈ ਵੱਡੀ ਚਿੰਤਾ ਬਣੀ ਹੋਈ ਹੈ। ਤੇ ਮੌਸਮ ਵਿਭਾਗ ਨੇ ਇਸ ਚਿੰਤਾ ਨੂੰ ਉਦੋਂ ਹੋਰ ਵਧਾ ਦਿੱਤਾ ਜਦੋਂ ਇਹ ਗੱਲ ਦੀ ਜਾਣਕਾਰੀ ਦੇ ਦਿੱਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰੈੱਡ ਅਲਰਟ ਜਾਰੀ ਕਰ